ਨਾ ਹੀ ਮੂਲੀਆਂ ਦੇ ਪਰੌਂਠੇ ਫਟਣਗੇ ਤੇ ਨਾ ਹੀ ਇਹਨਾਂ ਦੀ ਸਟਫਿੰਗ ਬਾਹਰ ਆਏਗੀ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਪਰੌਂਠੇ ਮੂਲੀਆਂ ਦੇ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸਵਾਦ ਬਣਦੇ ਆ, ਬੱਚੇ ਵੀ ਇਹ ਪਰਾਂਠੇ ਨਾਲ ਆਰਾਮ ਨਾਲ ਬਣਾ ਕੇ ਤਿਆਰ ਕਰ ਸਕਦੇ ਆ। ਇੰਨੇ ਸੌਖੇ ਤਰੀਕੇ ਨਾਲ ਆਪਾਂ ਬਣਾਵਾਂਗੇ। ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਮੇਰੇ ਚੈਨਲ Punjab love's kitchen ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਬਟਨ ਤੁਸੀਂ ਜ਼ਰੂਰ ਦਬਾਇਓ ਤਾਂ ਕਿ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪਹੁੰਚ ਸਕੇ। ਪਰੌਂਠੇ ਬਣਾਉਣ ਦੇ ਵਾਸਤੇ ਨਾ ਆਪਾਂ ਦੋ ਇੱਥੇ ਮੂਲੀਆਂ ਲਈਆਂ ਨੇ। ਮੂਲੀਆਂ ਨੂੰ ਆਪਾਂ ਨਾ ਛਿੱਲ ਕੇ ਤੇ ਧੋ ਕੇ ਰੱਖ ਲਿਆ। ਇਸ ਦੇ ਵਿੱਚ ਕੁਝ ਆਪਾਂ ਮਸਾਲੇ ਪਾਵਾਂਗੇ। ਇੱਥੇ 5 ਹਰੀਆਂ ਮਿਰਚਾਂ ਲਈਆਂ ਨੇ, ਅੱਧਾ ਚਮਚ ਜੀਰੇ ਦਾ ਤੇ 1 ਚਮਚ ਸਾਬਤ ਧਨੀਆ ਇੱਥੇ ਲਿਆ ਤੇ 1 ਇੰਚ ਅਦਰਕ ਦਾ ਟੁਕੜਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਤੇ ਦਰਦਰਾ ਜਿਹਾ ਕਰਕੇ ਨਾ ਪੀਸ ਲੈਣਾ। ਤੇ ਹੁਣ ਆਪਾਂ ਮੂਲੀਆਂ ਨੂੰ ਕੱਦੂਕਸ ਕਰ ਲਾਂਗੇ ਤੇ ਕੱਦੂਕਸ ਨਾ ਆਪਾਂ ਮੀਡੀਅਮ ਵਾਲਾ ਸਾਈਜ਼ ਤੇ ਕਰਾਂਗੇ, ਨਾ ਹੀ ਬਾਹਲਾ ਮੋਟਾ ਕਰਨਾ ਹੈ, ਨਾ ਹੀ ਬਰੀਕ ਕਰਨਾ। ਜੋ ਕੱਦੂਕਸ ਦਾ ਵਿਚਕਾਰਲਾ ਸਾਈਜ਼ ਹੁੰਦਾ ਨਾ, ਉਸ ਸਾਈਜ਼ ਤੇ ਆਪਾਂ ਮੂਲੀਆਂ ਨੂੰ ਕੱਦੂਕਸ ਕਰ ਲੈਣਾ ਹੈ। ਇਹਨਾਂ ਮੂਲੀਆਂ ਦਾ ਜੋ ਪਾਣੀ ਨਾ ਆਪਾਂ ਬਿਲਕੁਲ ਵੀ ਨਹੀਂ ਕੱਢਣਾ, ਵਿੱਚ ਹੀ ਰੱਖਾਂਗੇ, ਫਿਰ ਹੀ ਜਿਹੜੇ ਪਰੌਂਠੇ ਨਾ ਮੂਲੀਆਂ ਦੇ ਬਹੁਤ ਸਵਾਦ ਆਉਂਦੇ ਤੇ ਮੂਲੀਆਂ ਦਾ ਫਿਰ ਟੇਸਟ ਵੀ ਆਉਂਦਾ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਵੀਡੀਓ ਨੂੰ ਨਾ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸਾਨੂੰ ਚੰਗਾ ਲੱਗਦਾ। ਇਹ ਤੁਸੀਂ ਵੇਖੋ ਕਿ ਆਪਣੀ ਮੂਲੀਆਂ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ, ਨਾ ਹੀ ਬਰੀਕ ਨੇ ਨਾ ਹੀ ਮੋਟੀਆਂ ਨੇ। ਜੋ ਆਪਾਂ ਦਰਦਰਾ ਜਿਹਾ ਕਰਕੇ ਰੱਖਿਆ ਸੀ ਨਾ ਮਸਾਲਾ, ਉਹ ਇਸ ਦੇ ਵਿੱਚ ਪਾ ਲਾਂਗੇ। ਇੱਕ ਆਪਾਂ ਛੋਟੇ ਸਾਈਜ਼ ਦਾ ਪਿਆਜ਼ ਲਿਆ ਸੀ, ਇਸ ਨੂੰ ਆਪਾਂ ਨਾ ਬਰੀਕ ਕੱਟ ਕੇ ਪਾਵਾਂਗੇ ਇਸ ਦੇ ਵਿੱਚ। ਤੇ ਆਪਾਂ ਇਸ ਦੇ ਵਿੱਚ ਹਰਾ ਧਨੀਆ ਪਾਵਾਂਗੇ ਬਰੀਕ ਕੱਟਿਆ ਹੋਇਆ ਤੇ ਨਾਲ ਹੀ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਪਾਲਕ ਬਰੀਕ ਕੱਟੀ ਹੋਈ ਪਾ ਲਾਂਗੇ। ਪਾਲਕ ਪਾਉਣ ਨਾਲ ਨਾ ਪਰੌਂਠਿਆਂ ਦਾ ਜਿਹੜਾ ਟੇਸਟ ਨਾ ਬਹੁਤ ਵਧੀਆ ਆਉਂਦਾ ਤੇ ਟੇਸਟ ਵੀ ਪਰੌਂਠਿਆਂ ਦਾ ਵੱਧ ਜਾਂਦਾ ਜੀ। ਤੁਸੀਂ ਹਰਾ ਪਿਆਜ਼ ਵੀ ਇਸ ਦੇ ਵਿੱਚ ਪਾ ਸਕਦੇ ਜੀ। ਤੇ ਅੱਧਾ ਚਮਚਾ ਆਪਾਂ ਨਾ ਨਮਕ ਦਾ ਇਸ ਦੇ ਵਿੱਚ ਪਾਉਣ ਲੱਗੇ ਹਾਂ ਸਵਾਦ ਅਨੁਸਾਰ, ਤੇ ਅੱਧਾ ਚਮਚੀ ਆਪਾਂ ਇਸ ਦੇ ਵਿੱਚ ਧਨੀਆ ਮਸਾਲਾ ਪਾਉਣ ਲੱਗੇ ਹਾਂ। ਚਮਚ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ ਪੀਸੀ ਹੋਈ ਪਾਈਏ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਹਿਲੇ ਪਾ ਚੁੱਕੇ ਹਾਂ। ਤੇ ਚਮਚ ਦਾ ਚੌਥਾ ਹਿੱਸਾ ਆਪਾਂ ਅਜਵਾਇਣ ਦਾ ਪਾਇਆ ਹੈ ਤੇ ਵਿੱਚ ਅੱਧਾ ਚਮਚਾ ਆਪਾਂ ਗਰਮ ਮਸਾਲੇ ਦਾ ਪਾਉਣ ਲੱਗੇ ਹਾਂ। ਅਜਵਾਇਣ ਪਾਉਣ ਨਾਲ ਨਾ ਜਿਹੜੀ ਗੈਸ ਪੇਟ ਦੇ ਵਿੱਚ ਨਹੀਂ ਜੀ ਬਣਦੀ। ਤੇ ਥੋੜ੍ਹੀ ਜਿਹੀ ਆਪਾਂ ਇਸ ਦੇ ਵਿੱਚ ਹਲਦੀ ਪਾ ਲਾਂਗੇ। ਤੇ 2 ਕੱਪ ਆਪਾਂ ਇੱਥੇ ਕਣਕ ਦਾ ਆਟਾ ਲਿਆ। ਆਟੇ ਨੂੰ ਆਪਾਂ ਪਹਿਲਾਂ ਹੀ ਛਾਣ ਕੇ ਰੱਖਿਆ ਹੋਇਆ ਸੀ ਤੇ ਜ਼ਰੂਰਤ ਲੱਗੇਗੀ ਤਾਂ ਆਟਾ ਆਪਾਂ ਇਸ ਦੇ ਵਿੱਚ ਹੋਰ ਵੀ ਪਾ ਲਾਂਗੇ। ਹੁਣ ਸਾਰੀਆਂ ਮਿਸ਼ਰਣ ਨੂੰ ਨਾ ਆਪਾਂ ਇਸ ਤਰੀਕੇ ਹੱਥਾਂ ਦੇ ਨਾਲ ਮਿਕਸ ਕਰ ਲਾਂਗੇ ਤੇ ਜਿਹੜਾ ਮੂਲੀਆਂ ਦੇ ਵਿੱਚੋਂ ਪਾਣੀ ਨਿਕਲੇਗਾ ਨਾ, ਇਸ ਪਾਣੀ ਦੇ ਨਾਲ ਹੀ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਤੇ ਬਹੁਤ ਵਧੀਆ ਆਟਾ ਆਪਾਂ ਇਸੇ ਪਾਣੀ ਨਾਲ ਹੀ ਗੁੰਨ ਕੇ ਤਿਆਰ ਹੋ ਜਾਏਗਾ। ਪਾਣੀ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਪਏਗੀ। ਪਹਿਲਾਂ ਆਪਾਂ ਹਲਕੇ ਹੱਥਾਂ ਨਾਲ ਮਿਕਸ ਕਰਨਾ, ਫਿਰ ਆਪਾਂ ਸਖਤ ਹੱਥ ਦੇ ਨਾਲ ਆਟਾ ਗੁੰਨ ਕੇ ਤਿਆਰ ਕਰ ਲੈਣਾ। ਤੇ ਮੂਲੀਆਂ ਦੇ ਵਿੱਚ ਨਾ ਆਪਦਾ ਪਾਣੀ ਬਹੁਤ ਹੁੰਦਾ, ਇਸ ਕਰਕੇ ਨਾ ਪਾਣੀ ਪਾਉਣ ਦੀ ਲੋੜ ਹੀ ਨਹੀਂ ਪੈਂਦੀ। ਇਸੇ ਪਾਣੀ ਦੇ ਨਾਲ ਹੀ ਆਟਾ ਗੁੰਨ ਕੇ ਆਪਣਾ ਹੋ ਜਾਏਗਾ ਤਿਆਰ। ਜੇਕਰ ਆਟਾ ਗਿੱਲਾ ਲੱਗੇ ਨਾ, ਫਿਰ ਆਪਾਂ ਇਸ ਦੇ ਵਿੱਚ ਨਾ ਸੁੱਕਾ ਆਟਾ ਪਾ ਸਕਦੇ ਹਾਂ ਹੋਰ। ਤੇ ਇਸ ਟਾਈਮ ਆਪਾਂ ਨਾ ਇਸ 'ਤੇ ਨਮਕ ਮਿਰਚ ਟੇਸਟ ਕਰ ਸਕਦੇ ਹਾਂ ਆਟਾ ਥੋੜ੍ਹਾ ਜਿਹਾ ਲੈ ਕੇ ਨਾ, ਤੇ ਜੇਕਰ ਘੱਟ ਲੱਗੇ ਤਾਂ ਆਪਾਂ ਇਸ ਦੇ ਵਿੱਚ ਹੋਰ ਪਾ ਲਾਂਗੇ। ਤੇ ਆਟਾ ਆਪਾਂ ਗੁੰਨ ਕੇ ਕਰ ਲਿਆ ਤਿਆਰ। ਹੁਣ ਆਟਾ ਥੋੜ੍ਹਾ ਜਿਹਾ ਇੱਥੇ ਗਿੱਲਾ ਲੱਗਣ ਲੱਗਿਆ ਹੈ ਤੇ ਇਸ ਦੇ ਵਿੱਚ ਆਪਾਂ ਨਾ ਇੱਕ ਚਮਚ ਘਿਓ ਦਾ ਪਾ ਲਾਂਗੇ। ਘਿਓ ਪਾਉਣ ਨਾਲ ਜਿਹੜਾ ਆਟਾ ਵੀ ਨਰਮ ਰਹੇਗਾ, ਪਰੌਂਠੇ ਵੀ ਨਰਮ ਬਣਨਗੇ ਤੇ ਦੂਸਰਾ ਜਿਹੜਾ ਆਟਾ ਹੈ ਨਾ ਥੋੜ੍ਹਾ ਗਿੱਲਾ, ਉਹ ਫਿਰ ਆਪਣੇ ਹੱਥਾਂ ਨੂੰ ਨਾ ਬਿਲਕੁਲ ਵੀ ਨਹੀਂ ਲੱਗੇਗਾ ਪੇੜਾ ਕਰਨ ਲੱਗਿਆਂ। ਆਟਾ ਆਪਣਾ ਵਧੀਆ ਚਿਕਨਾ ਹੋ ਜਾਏਗਾ। ਤੇ 1 ਮਿੰਟ ਵਾਸਤੇ ਆਪਾਂ ਇਹਨੂੰ ਫਿਰ ਮਿਕਸ ਕਰ ਲਾਂਗੇ, ਮਲ ਲਾਂਗੇ ਇਸ ਆਟੇ ਨੂੰ। ਤੇ ਇਹ ਆਟਾ ਆਪਣਾ ਗੁੰਨ ਕੇ ਵਧੀਆ ਹੋ ਗਿਆ ਤਿਆਰ। ਤੇ ਹੁਣ ਆਪਾਂ ਇਸ ਦੇ ਉੱਪਰ ਨਾ ਥੋੜ੍ਹਾ ਜਿਹਾ ਘਿਓ ਲਗਾ ਕੇ ਰੱਖ ਛੱਡ ਦਿਆਂਗੇ ਤੇ ਇਸ ਦੇ ਨਾਲ ਹੁਣ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰ ਦਿਆਂਗੇ ਤੇ ਆਟੇ ਨੂੰ ਆਪਾਂ ਪੌਣੀ ਦੇ ਨਾਲ ਢੱਕ ਲਾਂਗੇ। ਜਿੰਨੇ ਸਾਈਜ਼ ਦਾ ਪਰੌਂਠਾ ਆਪਾਂ ਨੂੰ ਚਾਹੀਦਾ, ਉਸ ਹਿਸਾਬ ਦੇ ਨਾਲ ਆਪਣਾ ਪੇੜਾ ਕਰਕੇ ਤਿਆਰ ਕਰ ਲਾਂਗੇ। ਤੇ ਇਹ ਤੁਸੀਂ ਵੇਖੋਗੇ ਆਪਣੇ ਘਿਓ ਪਾਉਣ ਨਾਲ ਨਾ ਆਟਾ ਬਿਲਕੁਲ ਵੀ ਆਪਣੇ ਹੱਥਾਂ ਨੂੰ ਨਹੀਂ ਜੇ ਲੱਗਣ ਲੱਗਿਆ। ਤੇ ਹੁਣ ਆਪਾਂ ਸੁੱਕਾ ਆਟਾ ਲਗਾ ਕੇ ਨਾ ਤੇ ਇਸ ਦੀ ਇੱਕ ਨਾ ਗੋਲ ਰੋਟੀ ਵੇਲ ਕੇ ਤਿਆਰ ਕਰ ਲੈਣੀ ਹੈ। ਮੈਂ ਇਸ 'ਤੇ ਨਾ ਚੌਰਸ ਪਰੌਂਠੇ ਬਣਾਉਣ ਲੱਗੀ ਹਾਂ ਤੇ ਤੁਸੀਂ ਚਾਹੋ ਨਾ ਇਸ ਨੂੰ ਇਸੇ ਤਰੀਕੇ ਨਾਲ ਹੀ ਗੋਲ ਹੀ ਰੱਖ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਆਪਾਂ ਘਿਓ ਪਹਿਲਾਂ ਹੀ ਪਾ ਚੁੱਕੇ ਹਾਂ, ਘਿਓ ਪਾਉਣ ਦੀ ਲੋੜ ਨਹੀਂ ਜੇ ਪੈਂਦੀ। ਤੇ ਮੈਂ ਇੱਥੇ ਥੋੜ੍ਹਾ ਜਿਹਾ ਘਿਓ ਲਗਾ ਕੇ ਨਾ ਤੇ ਇਸ ਤਰ੍ਹਾਂ ਚੌਰਸ ਪਰੌਂਠਾ ਵੇਲ ਕੇ ਤਿਆਰ ਕਰ ਲਾਂਗੀ। ਇਹ ਪਰੌਂਠੇ ਨਾ ਬਹੁਤ ਜਲਦੀ ਬਣਦੇ ਆ, ਸਮਾਂ ਬਿਲਕੁਲ ਨਹੀਂ ਲੱਗਦਾ ਜੀ ਤੇ ਸਵਾਦ ਵੀ ਬਣਦੇ, ਨਾ ਕੋਈ ਫਟਣ ਦਾ ਕੋਈ ਝੰਜਟ, ਨਾ ਕੋਈ ਇਸ ਦੇ ਵਿੱਚੋਂ ਪਾਣੀ ਨਿਕਲੇਗਾ। ਸਾਰਾ ਜੋ ਇਸ ਦੇ ਵਿੱਚ ਟੇਸਟ ਹੈ ਪਾਣੀ ਦਾ, ਉਹ ਵਿੱਚ ਹੀ ਇਸ ਦੇ ਵਿੱਚ ਹੈਗਾ ਹੈ। ਤੇ ਇਸ ਨੂੰ ਆਪਾਂ ਸੁੱਕਾ ਆਟਾ ਲਗਾ ਕੇ ਨਾ ਤੇ ਇਸ 'ਤੇ ਇੱਕ ਚੌਰਸ ਪਰੌਂਠਾ ਵੇਲ ਕੇ ਆਪਾਂ ਤਿਆਰ ਕਰ ਲਾਂਗੇ ਇਸ ਤਰੀਕੇ। ਪਰੌਂਠੇ ਦੇ ਨਾ ਸਾਈਡਾਂ 'ਤੇ ਤੁਸੀਂ ਵੇਖੋ ਕਿ ਥੋੜ੍ਹੇ ਜਿਹੇ ਨਾ ਕਰੈਕ ਨਜ਼ਰ ਆਉਣ ਲੱਗਿਆ, ਪਰ ਕੋਈ ਗੱਲ ਨਹੀਂ, ਕਿਉਂਕਿ ਨਾ ਇਸ ਦੇ ਵਿੱਚ ਆਪਾਂ ਪਿਆਜ਼ ਪਾਇਆ ਅਤੇ ਆਪਣੀ ਮੂਲੀ ਹੈਗੀ, ਇਸ ਕਰਕੇ ਥੋੜ੍ਹਾ ਜਿਹਾ ਨਾ ਕਰੈਕ ਇਸ ਦੇ ਵਿੱਚ ਆਉਣਗੇ ਅਤੇ ਪਰੌਂਠਾ ਆਪਣਾ ਬਹੁਤ ਹੀ ਸਵਾਦ ਬਣੇਗਾ। ਤਵਾ ਆਪਣਾ ਹੋ ਗਿਆ ਗਰਮ, ਇਸ ਦੇ ਉੱਪਰ ਨਾ ਪਹਿਲਾਂ ਆਪਾਂ ਘਿਓ ਲਗਾ ਲਾਂਗੇ, ਚਿਕਨਾ ਕਰ ਲਾਂਗੇ ਤਵੇ ਨੂੰ, ਪਰੌਂਠਾ ਫਿਰ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਗੈਸ ਫਲੇਮ ਲੋ ਤੋਂ ਮੀਡੀਅਮ ਰੱਖਾਂਗੇ। ਵੱਧ ਸੇਕ 'ਤੇ ਨਾ ਪਰੌਂਠੇ ਵਧੀਆ ਨਹੀਂ ਜੇ ਬਣਦੇ। ਇੱਕ ਪਾਸਾ ਸੇਕਣ ਤੋਂ ਬਾਅਦ ਆਪਾਂ ਇਸ ਪਰੌਂਠੇ ਦੀ ਪਲਟੀ ਲਗਾ ਲਾਂਗੇ। ਪਰੌਂਠਾ ਸੇਕਣ ਲੱਗਿਆ ਤੁਸੀਂ ਧਿਆਨ ਰੱਖਣਾ ਹੈ ਕਿ ਕੱਚੇ ਪਰੌਂਠੇ 'ਤੇ ਘਿਓ ਬਿਲਕੁਲ ਵੀ ਨਹੀਂ ਲਾਉਣਾ। ਜੇਕਰ ਕੱਚਾ ਪਰਾਂਠਾ ਹੋਵੇ ਨਾ, ਉਸ ਦੇ ਉੱਪਰ ਆਪਾਂ ਘਿਓ ਲਾ ਦਿੰਦੇ ਹਾਂ, ਉਹ ਭਾਰੀ ਹੋ ਜਾਂਦਾ ਹੈ, ਉਹ ਸਵਾਦ ਨਹੀਂ ਜੇ ਲੱਗਦਾ। ਅਤੇ ਚੰਗੀ ਤਰ੍ਹਾਂ ਪਹਿਲਾਂ ਪਰੌਂਠੇ ਨੂੰ ਸੇਕਿਆ ਜਾਵੇ, ਫਿਰ ਘਿਓ ਲਾਈਏ ਅਤੇ ਫਿਰ ਜਿਹੜਾ ਪਰੌਂਠਾ ਹੈ ਨਾ ਉਹ ਵਧੀਆ ਹਲਕਾ ਬਣਦਾ ਅਤੇ ਸਵਾਦ ਵੀ ਬਣਦਾ ਜੇ। ਅਤੇ ਹੁਣ ਤੁਸੀਂ ਜਿਹੜਾ ਵੀ ਤੁਹਾਨੂੰ ਘਿਓ ਮੱਖਣ ਪਸੰਦ ਹੋਏ, ਤੇਲ ਹੋਏ, ਤੁਸੀਂ ਪਰੌਂਠੇ 'ਤੇ ਲਾ ਸਕਦੇ ਜੇ, ਜਿੰਨਾ ਵੀ ਵੱਧ ਘੱਟ ਲਾਉਣਾ ਹੋਵੇ। ਅਤੇ ਇਹ ਆਪਾਂ ਘਿਓ ਲਗਾਵਾਂਗੇ ਪਰੌਂਠੇ ਦੇ ਦੂਜੇ ਪਾਸੇ ਵੀ। ਅਤੇ ਜੇਕਰ ਤੁਹਾਨੂੰ ਘਿਓ ਨਹੀਂ ਵੀ ਪਸੰਦ, ਤੁਸੀਂ ਬਿਨਾਂ ਘਿਓ ਲਾਏ ਵੀ ਇਹ ਪਰੌਂਠੇ ਬਣਾ ਸਕਦੇ ਜੀ। ਅਤੇ ਦੂਸਰੇ ਪਾਸੇ ਵੀ ਆਪਾਂ ਘਿਓ ਲਗਾ ਲਾਂਗੇ। ਅਤੇ ਕਈ ਕਈ ਵਾਰ ਆਪਾਂ ਵੱਧ ਘਿਓ ਖਾ ਵੀ ਸਕਦੇ ਹਾਂ। ਚਲੋ ਰੋਜ਼ ਦਾ ਤਾਂ ਆਪਾਂ ਕੀ ਵੀ ਖਾਣਾ ਹੁੰਦਾ ਇੰਨਾ ਘਿਓ, ਅਤੇ ਕਿਤੇ ਹਫ਼ਤੇ 'ਚ ਇੱਕ ਦੋ ਵਾਰ ਆਪਾਂ ਖਾ ਸਕਦੇ। ਇਹ ਆਪਣਾ ਮੂਲੀ ਦਾ ਪਰਾਂਠਾ ਵਧੀਆ ਸਿੱਕ ਕੇ ਤਿਆਰ ਹੋ ਗਿਆ। ਤੁਸੀਂ ਵੇਖੋ ਕਿੰਨਾ ਵਧੀਆ ਪੱਕਿਆ ਹੈ, ਨਾ ਇਸ 'ਤੇ ਕੋਈ ਸਟਫਿੰਗ ਬਾਹਰ ਆਈ ਅਤੇ ਨਾ ਹੀ ਕੋਈ ਆਪਾਂ ਨੂੰ ਪਰੇਸ਼ਾਨੀ ਆਈ ਜੇ ਬਣਾਉਣ ਲੱਗਿਆ, ਨਾ ਆਪਾਂ ਮੂਲੀਆਂ ਦਾ ਪਾਣੀ ਕੱਢਿਆ ਜੀ। ਵੇਖੋ ਆਪਣਾ ਕਿੰਨਾ ਵਧੀਆ ਪਰੌਂਠਾ ਮੂਲੀਆਂ ਦਾ ਬਣ ਕੇ ਹੋ ਗਿਆ ਤਿਆਰ। ਸਾਰੇ ਪਰੌਂਠੇ ਆਪਾਂ ਇਸੇ ਹੀ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਇਹ ਤੁਸੀਂ ਵੇਖੋ ਆਪਾਂ ਸਾਰੇ ਪਰੌਂਠੇ ਮੂਲੀਆਂ ਦੇ ਬਣਾ ਕੇ ਤਿਆਰ ਕਰ ਲੈਣੇ।
ਬਹੁਤ ਹੀ ਵਧੀਆ ਦੇਖਣ ਨੂੰ ਲੱਗਣ ਲੱਗੇ ਆ ਪਰੌਂਠੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਜੀ। ਇਹ ਮੂਲੀਆਂ ਦੇ ਪਰਾਂਠਿਆਂ ਦਾ ਟੇਸਟ ਆਪਾਂ ਨੂੰ ਉਸੇ ਤਰ੍ਹਾਂ ਆਏਗਾ ਜਿਸ ਤਰ੍ਹਾਂ ਆਪਾਂ ਦਾਲ ਦੇ ਮਿੱਸੀਆਂ ਰੋਟੀਆਂ ਬਣਾਉਂਦੇ ਆ ਨਾ, ਉਸੇ ਤਰੀਕੇ। ਇਹਨੂੰ ਤੁਸੀਂ ਮੂਲੀਆਂ ਦੀਆਂ ਮਿੱਸੀਆਂ ਰੋਟੀਆਂ ਵੀ ਆਖ ਸਕਦੇ ਹੋ, ਮੂਲੀਆਂ ਦੇ ਪਰਾਂਠੇ ਵੀ ਆਖ ਸਕਦੇ ਹੋ। ਬਹੁਤ ਹੀ ਸੌਫਟ ਬਣੇ ਆ ਤੇ ਟੇਸਟੀ ਬਹੁਤ ਬਣੇ ਆ। ਜੇਕਰ ਘਰ ਦਾ ਬਣਿਆ ਮੱਖਣ, ਲੱਸੀ, ਦਹੀਂ ਹੋਵੇ ਤਾਂ ਫਿਰ ਉਸ ਦੇ ਨਾਲ ਖਾਓ ਨਾ, ਫਿਰ ਤਾਂ ਇਸਦਾ ਜਿਹੜਾ ਸਵਾਦ ਹੈ ਹੋਰ ਵੀ ਦੁੱਗਣਾ ਹੋ ਜਾਂਦਾ ਜੀ। ਬਹੁਤ ਸਵਾਦ ਲੱਗਦੇ ਜੀ। ਚਾਹ ਨਾਲ ਵੀ ਤੁਸੀਂ ਇਹਨਾਂ ਪਰਾਂਠਿਆਂ ਨੂੰ ਖਾ ਸਕਦੇ ਜੀ। ਇਹ ਮੂਲੀਆਂ ਦੇ ਪਰਾਂਠੇ ਬਣਾਉਣੇ ਵੀ ਸੌਖੇ ਤੇ ਇਸ ਦਾ ਟੇਸਟ ਹੈ ਉਹ ਵੀ ਬਹੁਤ ਵਧੀਆ। ਜੇਕਰ ਮੂਲੀਆਂ ਦੇ ਪਰਾਂਠੇ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਮੂਲੀਆਂ ਦੇ ਪਰਾਂਠੇ ਬਣਾਉਣ ਦੀ ਰੈਸਪੀ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।